ਜਿਹੜਾ ਉਹ ਰੋਕ ਲਿਆ ਕਿਉਂਕਿ ਮੇਰੇ ਕੋਲੇ ਤਿੰਨ ਕੁੱਤੀ ਕਿਰਪਾਨ ਹੈ ਕੋਣ ਮੈਨੂੰ ਇੱਥੇ ਰੋਕ ਲਿਆ ਕਿ ਤੂੰ ਨਹੀਂ ਜਾ ਸਕਦਾ ਮੈਂ ਕਹਿੰਦਾ ਗੁਲਾਮ ਗੁਲਾਮਾਂ ਦੀ ਗੁਲਾਮ ਆ ਕਿ ਉਹਨਾਂ ਦੀ ਗੁਲਾਮ ਆ ਜਿਹੜੇ ਹਜ਼ਾਰਾਂ ਫਰਸ ਗੁਲਾਮ ਨੇ ਆਜ਼ਾਦ ਕਰਾਇਆ ਸਿੱਖ ਕੌਮ ਨੇ ਤੇ ਅੱਜ ਸਿੱਖ ਭਾਰਤ ਵਿੱਚ ਗੁਲਾਮ ਇਹ ਤਸਵੀਰਾਂ ਦਿੱਲੀ ਮੈਟਰੋ ਸਟੇਸ਼ਨ ਦੀਆਂ ਨੇ ਜਿੱਥੇ ਕਿਸਾਨ ਲੀਡਰ ਬਲਦੇਵ ਸਿੰਘ ਸਰਸਾ ਨੂੰ ਸੁਰੱਖਿਆ ਕਰਮੀਆਂ ਦੇ ਵੱਲੋਂ ਮੈਟਰੋ ਦੇ ਵਿੱਚ ਸਫ਼ਰ ਕਰਨ ਤੋਂ ਰੋਕਿਆ ਗਿਆ ਹੈ। ਦਰਅਸਲ ਸਿੱਖ ਕਿਸਾਨ ਲੀਡਰ ਬਲਦੇਵ ਸਿੰਘ ਸਰਸਾ ਦੇ ਸਿੱਖ ਕਕਾਰ ਪਹਿਨੇ ਹੋਣ ਦੇ ਕਾਰਨ ਉਹਨਾਂ ਨੂੰ ਮੈਟਰੋ ਦੇ ਵਿੱਚ ਸਫ਼ਰ ਕਰਨ ਤੋਂ ਰੋਕਿਆ ਗਿਆ ਹੈ। ਸੁਰੱਖਿਆ ਕਰਮੀਆਂ ਦੇ ਵੱਲੋਂ ਉਹਨਾਂ ਨੂੰ ਰੋਕ ਦਿੱਤਾ ਗਿਆ ਹੈ। ਬਲਦੇਵ ਸਿੰਘ ਸਿਰਸਾ ਨੇ ਦਿੱਲੀ ਸਰਕਾਰ ਦੇ ਵਿੱਚ ਸਿੱਖ ਮੰਤਰੀ ਮਨਜਿੰਦਰ ਸਿੰਘ ਸਿਰਸਾ ਨੂੰ ਵੱਡੇ ਸਵਾਲ ਕੀਤੇ ਨੇ ਉਹਨਾਂ ਨੇ ਕਿਹਾ ਕਿ ਸਿੱਖ ਕੌਮ ਆਪਣੇ ਹੀ ਦੇਸ਼ ਦੇ ਵਿੱਚ ਗੁਲਾਮ ਕਿਉਂ ਹੈ ਮਨਜਿੰਦਰ ਸਿੰਘ ਸਿਰਸਾ ਜੀ जरा ਧਿਆਨ ਨਾਲ ਸੁਣ ਲਓ ਮੈਂ ਬਲਦੇਵ ਸਿੰਘ ਸਿਰਸਾ ਰੇਲਵੇ ਸਟੇਸ਼ਨ ਭਾਰ ਪੁਰੀ ਤੇ ਮੈਟਰੋ ਸਟੇਸ਼ਨ ਆ ਮੈਂ ਟਿਕਟਾਂ ਲਿਆਨੇ ਦੋ ਬਗਲਾ ਸਾਹਿਬ ਕੋਲ ਤੋਂ ਰਾਹ ਸਾਹ ਪਹੁੰਚਣ ਗਿਆ। ਭਾਈ ਆਪ ਨੂੰ ਲਾਓ। ਪਰ ਮੈਨੂੰ ਇੱਥੇ ਜਿਹੜਾ ਉਹ ਰੋਕ ਲਿਆ। ਕਿਉਂਕਿ ਮੇਰੇ ਕੋਲੇ ਤਿੰਨ ਕੁੱਤੀ ਕਿਰਪਾਨ ਹੈ। ਉਹ ਮੈਨੂੰ ਇੱਥੇ ਰੋਕ ਲਿਆ ਕਿ ਤੂੰ ਨਹੀਂ ਜਾ ਸਕਦਾ। ਮੈਂ ਕਿਹਾ ਟਿਕਟਾਂ ਦੇ ਪੈਸੇ ਕਹਿੰਦੇ ਉਹ ਨਹੀਂ ਮਿਲਣਗੇ। ਮੈਂ ਕਿਹਾ ਨਾਂ ਦਿਓ। ਮੈਨੂੰ ਤਾਂ ਬਾਹਰ ਕਰ ਦਿਓ। ਉਹ ਮੈਨੂੰ ਅੰਦਰ ਤੇ ਮੇਰਾ ਡਰਾਮਰ ਬਾਹਰ। ਮਨਜਿੰਦਰ ਸੰਸਾ ਜੀ ਤੁਸੀਂ ਕੌਣ ਦੀ ਗੱਲ ਕਰਦੇ ਹੋ? ਇਹ ਕੌਮ ਮੈਂ ਕਹਿੰਦਾ ਗੁਲਾਮ ਗੁਲਾਮਾਂ ਦੀ ਗੁਲਾਮ ਆ ਕਿ ਉਹਨਾਂ ਦੀ ਗੁਲਾਮ ਆ ਜਿਹੜੇ ਹਜ਼ਾਰਾਂ ਫਰਸ ਖੁੱਦ ਕਿਹਾ ਬਾਜ਼ਾਰ ਕਰਾਇਆ ਸਿੱਖ ਕੌਮ ਨੇ ਤੇ ਅੱਜ ਸਿੱਖ ਭਾਰਤ ਵਿੱਚ ਗੁਲਾਮ ਕੀ ਇਹਦਾ ਜਵਾਬ ਮਨਜਿੰਦਰ ਸਿੰਘ ਸਰਸਾ ਜੀ ਤੁਸੀਂ ਦੇ ਸਕਦੇ ਹੋ ਮੈਂ ਤੁਹਾਡੇ ਤੋਂ ਜਵਾਬ ਮੰਗਦਾ ਅਕਾਲ ਤਖਤ ਦੇ ਚੰਗ ਦਾ ਤੋਂ ਜਵਾਬ ਮੰਗਦਾ ਪ੍ਰਧਾਨ ਦਿੱਲੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਵਾਬ ਮੰਗਦਾ ਹਰਜਿੰਦਰ ਸਰਤਾਜੀ ਤੁਸੀਂ ਤੇ ਤਾਂ ਬਣਾਓ ਆ ਲਾਈਵ ਚੱਲ ਰਿਹਾ ਇਹ ਪੁਰਸ਼ ਉਹਨੇ ਵੀਡੀਓ ਬਣਾ ਰਹੇ ਮੇਰੀ ਉਹ ਭਾਈ ਮੈਂ ਜੋ ਕਹਿ ਰਿਹਾ ਜੋ ਹੋ ਰਿਹਾ ਉਹ ਕਹਿ ਰਿਹਾ ਨਾ ਕਿ ਲਾਈਵ ਚੱਲ ਰਿਹਾ ਬਣਾਓ ਵੀਡੀਓ ਮੈਂ ਤਾਂ ਖੁਦ ਬਣਾ ਰਿਹਾ ਲਾਈਵ ਚਲਾ ਰਿਹਾ ਕੀ ਕਰੋਗੇ ਵੀਡੀਓ ਬਣਾ ਕੇ ਜਾਂ ਤੋਂ ਜੂਸਾ ਅੰਦਰ ਕਰ ਦੋਗੇ ਤੇ ਐਸ ਗੱਲ ਦਾ ਜਵਾਬ ਕੌਣ ਦਊ ਕਿਸੇ ਕੈਮਰੇ ਨੂੰ ਲੱਗੇ ਮੈਨੂੰ ਅੰਦਰ ਕਿਉਂ ਨਹੀਂ ਜਾਣ ਮੈਨੂੰ ਰੇਲ ਤੇ ਮੈਟਰੋ ਟ੍ਰੇਨ ਤੇ ਸਫ਼ਰ ਕਿਉਂ ਨਹੀਂ ਕਰ ਦਿੱਤਾ ਜਾ ਰਿਹਾ ਮੇਰੇ ਹੀ ਡਰਾਈਵਰ ਨੂੰ ਹਾਂ ਕਿਉਂ ਰੋਕਿਆ ਗਿਆ ਇਹਦਾ ਜਵਾਬ ਸ਼੍ਰੋਮਣ ਕਮਟੋਰਾ ਪ੍ਰਧਾਨਾ ਕਮੇਟੀ ਦੇ ਸਾਰੇ ਪ੍ਰਧਾਨਾਂ ਤੋਂ ਇਹਦਾ ਜਵਾਬ ਮੈਂ ਦਿੱਲੀ ਟ੍ਰਾਂਕਸਲੋਨੀ ਕਾਰਪੋਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਤੋਂ ਮੰਗਦਾ ਉੱਥੇ ਮੈਂ ਅੰਮ੍ਰਿਤਸਰ ਟ੍ਰਾਂਕਸਲੋਨੀ ਪ੍ਰਬੰਧਕ ਕਮੇਟੀ ਤੋਂ ਜਵਾਬ ਮੰਗਦਾ ਮੈਂ ਸ੍ਰੀ ਆਪਾਕਾਂ ਸਾਹਿਬ ਦੇ ਜਥੇਦਾਰ ਤੋਂ ਜਵਾਬ ਮੰਗਦਾ ਕਿ ਅਸੀਂ ਸਾਨੂੰ ਜਦੋਂ ਪਹਿਲਾਂ ਦਿੱਲੀ ਰੇਲ ਐਪੋਰਟ ਤੇ ਰੋਕਿਆ ਮੈਨੂੰ ਕਿ ਸਰਕਾਰ ਚੁੱਕੀ ਅਸੀਂ ਤੁਹਾਨੂੰ ਦਰਖਾਸਤਾਂ ਦਿੱਤੀਆਂ ਉਹ ਕੀ ਕੀਤਾ ਸਾਡੀਆਂ ਦਰਖਾਸਤਾਂ ਉਹ ਤੁਹਾਹੀ ਕੀ ਗੱਲ ਹੈ ਫਿਰ ਕੋ ਜਵੀਰ ਮਰ ਗਈ ਆ ਤੁਸੀਂ ਸਰਕਾਰਾਂ ਨਾਲ ਗੱਲ ਨਹੀਂ ਕਰ ਸਕਦੇ ਸਾਡੀ ਇਹ ਹਾਲ ਹੁਣ ਇਹਦਾ ਜਵਾਬ ਮੱਗਦਾ ਮੈਂ ਮੈਨੂੰ ਘੰਟਾ ਹੋ ਗਿਆ ਤੇ ਇੱਕ ਮੁੱਤੈ ਨੂੰ ਇਹੋ ਹਾਲ ਨੂੰ ਸਾਡੀ ਅਸੀਂ ਇਸੇ ਤਰੀਕੇ ਰੋਲਦੇ ਰਹਾਂਗੇ ਕੋਈ ਗੱਲ ਸੁਣਨ ਵਾਲਾ ਹੈਗਾ ਜਾਂ ਕੀ ਲੈ ਗੁਰਜੀ ਕਾ ਖਾਲਸਾ ਹੈ ਗੁਰਜੀ